ਜਦ ਗੱਲ ਹੋਵੇ Australia study visa ਦੀ, ਤਾਂ ਨਾਲ ਦੀ ਨਾਲ university ਦੀ ਸਿਲੈਕਸ਼ਨ ਨੂੰ ਲੈ ਕੇ ਵੀ ਕਈ ਚੀਜ਼ਾਂ ਦੇ ਉੱਪਰ ਸਟੂਡੈਂਟਸ ਨੂੰ ਫੋਕਸ ਜ਼ਰੂਰ ਕਰਨਾ ਚਾਹੀਦਾ। ਜਿਵੇਂ ਕਿ ਅਸੀਂ ਗੱਲ ਕਰੀਏ ਕਿ ਕੀ ਫੰਡਸ ਦੇ ਹਿਸਾਬ ਦੇ ਨਾਲ ਵੀ university ਦੀ ਸਿਲੈਕਸ਼ਨ ਕਰਨੀ ਚਾਹੀਦੀ ਹੈ, ਤਾਂ ਕੀ ਕੀ ਫਾਇਦੇ ਉਸ ਦੇ ਨਾਲ ਤੁਹਾਨੂੰ ਅੱਗੋਂ ਚੱਲ ਕੇ ਹੋ ਸਕਦੇ ਨੇ, ਤੇ ਇਸੇ ਦੇ ਉੱਪਰ ਅੱਜ ਬਹੁਤ ਖਾਸ ਇਨਫੋਰਮੇਸ਼ਨ ਹੈ ਸਟੂਡੈਂਟਸ ਲਈ ਜੋ ਅਸੀਂ ਸਾਂਝੀ ਕਰਾਂਗੇ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਇਹ ਕੰਪਲੀਟ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਸਟੱਡੀਜ਼ ਕੇਅਰ ਅਬਰੋਡ ਚੰਡੀਗੜ੍ਹ ਤੋਂ Australia study visa expert Manpreet Singh Cheema ji ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮਨਪ੍ਰੀਤ ਜੀ, ਔਰ ਜ਼ਰੂਰ ਇੱਕ ਕਲੈਰਿਟੀ ਦਿਓ, university ਦੀ ਸਿਲੈਕਸ਼ਨ ਦੀ ਆਪਾਂ ਜਦ ਗੱਲ ਕਰਦੇ ਹਾਂ ਤਾਂ ਫੰਡਸ ਦੇ ਹਿਸਾਬ ਦੇ ਨਾਲ ਅਸੀਂ ਕਿਵੇਂ ਜਿਹੜਾ ਸਟੂਡੈਂਟ ਹੈ ਇੱਕ ਸਹੀ ਡਿਸੀਜਨ ਲਵੇ। ਪਲੀਜ਼ ਇਸ ਦੇ ਉੱਪਰ ਅੱਜ ਸਟੂਡੈਂਟਸ ਨੂੰ ਅਵੇਅਰ ਕਰੋ ਤਾਂ ਕਿ ਜਿਹੜੇ ਹੁਣ ਸਟੂਡੈਂਟਸ ਨੇ ਅਗਰ ਜੁਲਾਈ ਇਨਟੇਕ ਲਈ ਆਪਣੀ ਤਿਆਰੀ ਕਰ ਰਹੇ ਨੇ, ਹਲੇ ਤੱਕ ਵੀ ਉਹ ਨਹੀਂ ਚੂਜ਼ ਕਰ ਪਾਏ ਨੇ ਕਿਹੜੀ university ਵਿੱਚ ਜਾਣ, ਤਾਂ ਫੰਡਸ ਦੇ ਹਿਸਾਬ ਦੇ ਨਾਲ ਕਿਵੇਂ ਅੱਗੇ ਵਧਣਾ ਚਾਹੀਦਾ ਹੈ?
ਦੇਖੋ, ਬਹੁਤ ਈਜ਼ੀ ਹੈ। ਜਿੱਦਾਂ ਅਸੀਂ ਹਮੇਸ਼ਾ ਹੀ ਦੱਸਦੇ ਹਾਂ ਕਿ ਜਿਹੜੇ ਫਾਈਨੈਂਸ਼ੀਅਲਸ ਨੇ, ਉਹ ਹਮੇਸ਼ਾ university ਦੀ ਫੀਸ ਦੇ ਨਾਲ ਹੀ ਕੈਲਕੂਲੇਟ ਹੁੰਦੇ ਆ। ਅ, ਅਗਰ ਕੋਈ ਬੱਚਾ ਕਹਿੰਦਾ ਹੈ ਕਿ ਮੇਰੇ ਪੇਰੈਂਟਸ ਦੀ ਇਨਕਮ ਇੱਕ ਦਸ ਲੱਖ ਜਾਂ ਬਾਰਾਂ ਲੱਖ ਇਨਕਮ ਹੈ ਔਰ ਉਹਨਾਂ ਦੇ ਕੋਲ ਸ਼ੋਅ ਕਰਨ ਲਈ ਸਿਰਫ ਤੀਹ ਲੱਖ ਹੀ ਹੈ, ਤਾਂ ਆਬਵੀਅਸ ਜਿਹੀ ਗੱਲ ਹੈ ਕਿ ਅਸੀਂ ਉਹਨਾਂ ਨੂੰ ਉਹੀ university ਪਿਚ ਕਰਾਂਗੇ ਜਿਹਦੀ university ਦੀ ਫੀਸ ਘੱਟ ਹੋਏਗੀ। ਅ, ਜਿੰਨੀ ਫੀਸ ਘੱਟ ਹੋਏਗੀ, ਓਨੇ ਫਾਈਨੈਂਸ਼ੀਅਲਸ ਘੱਟ ਦਿਖਾਣੇ ਪੈਣਗੇ। ਜਿੱਦਾਂ ਸਾਡੇ ਕੋਲ ਇੱਕ university ਹੈ ਜਿਹਨਾਂ ਦੀ ਮਾਸਟਰਸ ਡਿਗਰੀ ਦੀ ਫੀਸ ਵੀ ਇੱਕੀ ਹਜ਼ਾਰ ਡਾਲਰ ਹੈ ਸਿਰਫ ਪੂਰੇ ਸਾਲ ਦੀ। ਉਹੀ ਇੱਕ ਦੂਸਰੀ university ਹੈ ਸੇਮ ਲੋਕੇਸ਼ਨ ਦੇ ਉੱਪਰ ਜਿਨ੍ਹਾਂ ਦੀ ਫੀਸ ਹੈਗੀ ਅਰਾਊਂਡ ਚਾਲੀ ਹਜ਼ਾਰ ਡਾਲਰ, ਤਾਂ ਤੁਸੀਂ ਦੇਖੋ ਆਲਮੋਸਟ ਡਬਲ ਦਾ ਫਰਕ ਹੈ। ਸੇਮ ਕੋਰਸ ਸੇਮ ਬਾਡੀ ਤੋਂ ਐਗਰੀਗੇਟਿਡ ਉਸ university ਦੇ ਵਿੱਚ ਵੀ ਬੱਚਾ ਲੈ ਸਕਦਾ ਹੈ ਔਰ ਇੱਕ ਦੂਸਰੀ university ਦੇ ਵਿੱਚ ਜਿਹਦੀ ਚਾਲੀ ਹਜ਼ਾਰ ਡਾਲਰ ਫੀਸ ਹੈ, ਉਹਦੇ 'ਚ ਵੀ ਸੇਮ ਕੋਰਸ ਸੇਮ ਹੀ ਬਾਡੀ ਤੋਂ ਐਗਰੀਗੇਟਿਡ ਹੈ। ਫਰਕ ਕੁਝ ਵੀ ਨਹੀਂ ਹੈ, ਠੀਕ ਹੈ ਜੀ। ਫਰਕ ਸਿਰਫ ਇਹ ਹੈ ਕਿ ਅ, ਉਹ ਉਹਨਾਂ ਦੇ ਕੋਲ ਜਿਹੜਾ ਹੈ ਕਿ ਕਪੈਸਿਟੀ, ਜਾਂ ਤੁਸੀਂ ਇਹ ਕਹਿ ਲਓ ਕਿ ਅ, ਇੱਕ university ਹੈ ਪ੍ਰੋਪਰ, ਜਿੱਦਾਂ ਅਸੀਂ ਇੱਥੇ ਕਹਿ ਲਈਏ ਕਿ ਇੱਕ ਪ੍ਰੋਪਰ ਚੰਡੀਗੜ੍ਹ ਦੇ ਵਿੱਚ ਮੰਨ ਲਓ ਪੰਜਾਬ university ਔਰ ਇੱਕ ਕੋਈ college ਹੈ ਕਿਸੇ ਸੈਕਟਰ ਦੇ ਵਿੱਚ, ਫੋਰ ਐਗਜ਼ਾਮਪਲ ਡੀਏਵੀ college ਲਾ ਲਓ, ਕੋਈ ਵੀ ਲਗਾ ਲਓ, ਤਾਂ ਇੱਕ university ਦਾ ਇਨਫਰਾਸਟ੍ਰਕਚਰ ਵੀ ਓਨਾ ਵੱਡਾ, ਉਹਨਾਂ ਕੋਲ ਓਨੀਆਂ ਫੈਸਿਲਿਟੀਆਂ ਨੇ, ਓਨੇ ਕੋਰਸਿਸ ਨੇ, ਅ, ਓਨੇ ਹੀ ਜ਼ਿਆਦਾ ਅ, ਉਹਨਾਂ ਕੋਲ ਲੈਬੋਰੇਟਰੀਜ਼ ਨੇ, ਉਨੇ ਹੀ ਜ਼ਿਆਦਾ ਉਹਨਾਂ ਦੇ ਕੋਲ ਮਤਲਬ ਇਨਫਰਾਸਟ੍ਰਕਚਰ ਨੂੰ ਰਨ ਕਰਨ ਲਈ ਉਨੇ ਹੀ ਜ਼ਿਆਦਾ ਖਰਚੇ ਆ, ਤਾਂ ਬੇਸਿਕਲੀ ਫੀਸ ਉਹਨਾਂ ਦੀ ਇਸ ਕਰਕੇ ਵੀ ਜ਼ਿਆਦਾ ਹੁੰਦੀ ਹੈ। ਦੂਸਰੀ ਤਰਫ ਇੱਕ college ਹੈ, ਉਹਨਾਂ ਦੇ ਕੋਲ ਗਿਣਤੀ ਦੇ ਕੋਰਸਿਸ ਹੈ, ਪੰਜ ਸੱਤ ਕੋਰਸਿਸ ਹੈ, ਉਹਦੇ ਅਕੋਰਡਿੰਗ ਹੀ ਉਹਨਾਂ ਨੇ ਫੈਕਲਟੀ ਹੈ, ਉਹਦੇ ਅਕੋਰਡਿੰਗ ਹੀ ਕੈਂਪਸ ਹੈ ਜਿਹਨੂੰ ਮੇਨਟੇਨ ਕਰਨਾ ਹੈ, ਤਾਂ ਕਈ ਵਾਰੀ ਉੱਥੇ ਫੀਸ ਘੱਟ ਹੁੰਦੀ ਆ। ਹੁਣ ਜਿਹੜਾ ਬੱਚਾ ਇੱਕ ਨਾਰਮਲ college ਤੋਂ ਡਿਗਰੀ ਲੈ ਰਿਹਾ ਬੀਕਾਮ ਦੀ ਜਾਂ ਕੋਈ university ਤੋਂ ਪੜ੍ਹ ਰਿਹਾ, ਜੌਬ ਤਾਂ ਅਗਰ ਉਹ ਸੇਮ ਜਗ੍ਹਾ ਤੇ ਹੀ ਦੋਨੋਂ ਜਾਣੇ ਕਰ ਸਕਦੇ ਆ ਜਾ ਕੇ। So same like in Australia, ਅਗਰ ਕੋਈ ਬੱਚਾ ਕਹਿ ਰਿਹਾ ਕਿ ਮੇਰੇ ਕੋਲ ਫੀਸ ਪੈਸੇ ਇੰਨੇ ਨਹੀਂ ਹੈਗੇ ਜਾਂ ਮੇਰੇ ਫਾਈਨੈਂਸ਼ੀਅਲ ਕਪੈਸਿਟੀ ਇੰਨੀ ਨਹੀਂ ਹੈ, ਤਾਂ ਕੋਈ ਵੀ ਘਬਰਾਉਣ ਦੀ ਲੋੜ ਨਹੀਂ ਹੈਗੀ। Australia ਦੇ ਵਿੱਚ ਬਹੁਤ ਸਾਰੇ colleges ਔਰ universities ਇਦਾਂ ਦੀਆਂ ਜਿਨ੍ਹਾਂ ਦੀ ਫੀਸ ਟੌਪ ਨੋਚ universities ਤੋਂ ਆਲਮੋਸਟ ਤੀਹ ਚਾਲੀ ਪਰਸੈਂਟ ਘੱਟ ਹੈ। ਸੋ ਹਮੇਸ਼ਾ ਅ, ਬੱਚਾ ਆਪਣੇ ਪੇਰੈਂਟਸ ਨਾਲ ਪਹਿਲਾਂ ਗੱਲ ਕਰੇ ਕਿਸੇ ਵੀ ਕੰਸਲਟੈਂਟ ਨੂੰ ਮਿਲਣ ਤੋਂ ਪਹਿਲਾਂ, ਕਿ ਇੱਕ ਇੱਕ ਆਈਡੀਆ ਲੈ ਲੇ ਕਿ ਉਹਨਾਂ ਦੇ ਕੋਲ ਕਿੰਨੀ ਕੁ ਫਾਈਨੈਂਸਿਸ ਹੈ ਔਰ ਕਿੰਨੀ ਉਹਨਾਂ ਦੇ ਪੇਰੈਂਟਸ ਦੀ ਐਨੂਅਲ ਇਨਕਮ ਹੈ। ਫਿਰ ਉਹ ਸਾਡੇ ਆਫਿਸ 'ਚ ਜਦੋਂ ਬੱਚਾ ਆਏਗਾ, ਉਹ ਸਾਨੂੰ ਜਦੋਂ ਇੱਕ ਬੇਸਿਕ ਸਾਨੂੰ ਆਈਡੀਆ ਦੇ ਦੇਗਾ, ਅਸੀਂ ਉਹਨੂੰ ਅਕੋਰਡਿੰਗਲੀ university ਜਾਂ college ਪਿਚ ਕਰਾਂਗੇ ਤਾਂ ਜੋ ਉਹਨੂੰ ਕੋਈ ਪ੍ਰੋਬਲਮ ਹੀ ਨਾ ਆਏ ਫਾਈਨੈਂਸ਼ੀਅਲਸ ਦਿਖਾਉਣ ਲਈ। ਕੁਝ universities ਦੇ ਵਿੱਚ ਸਾਲ ਦੀ ਫੀਸ ਜਾਂਦੀ ਹੈ, ਉੱਥੇ ਵੈਸੇ ਹੀ ਫੰਡਿੰਗ ਘੱਟ ਦਿਖਾਣੀ ਪੈਂਦੀ ਹੈ, ਕਿਉਂਕਿ ਤੁਸੀਂ ਸਾਲ ਦੀ ਫੀਸ ਅਗਰ ਦੇ ਰਹੇ ਹੋ ਤਾਂ ਲਿਵਿੰਗ ਐਕਸਪੈਂਸਿਸ ਹੀ ਰਹਿ ਜਾਂਦੇ ਆ ਜਿਹੜੇ ਤੁਸੀਂ ਸ਼ੋਅ ਕਰਨੇ ਆ, ਠੀਕ ਹੈ। ਔਰ ਕੁਝ universities ਦੇ ਵਿੱਚ ਇਦਾਂ ਕਿ ਸਕਾਲਰਸ਼ਿਪਸ ਬਹੁਤ ਅੱਛੀਆਂ ਸੀ ਬੱਚੇ ਨੂੰ ਉਸ ਅਗਰ ਬੱਚਾ ਬਹੁਤ ਇੰਟੈਲੀਜੈਂਟ ਹੈ, ਅਸੀਂ ਉਹਨੂੰ ਕਿਸੇ ਇਦਾਂ ਦੀ university 'ਚ ਭੇਜ ਸਕਦੇ ਹਾਂ ਜਿਹਦੇ ਸਕਾਲਰਸ਼ਿਪਸ ਬਹੁਤ ਜ਼ਿਆਦਾ ਅੱਛੀਆਂ ਮਿਲ ਰਹੀਆਂ ਨੇ ਔਰ ਬੱਚੇ ਦੀ ਵੈਸੇ ਹੀ ਫੀਸ ਘੱਟ ਹੋ ਜਾਏ ਔਰ ਪੇਰੈਂਟਸ ਨੂੰ ਥੋੜੀ ਹੈਲਪ ਹੋ ਜਾਏ ਕਿ ਉਹਨਾਂ ਨੂੰ ਇੰਨੀ ਫੰਡਿੰਗ ਨਾ ਦਿਖਾਣੀ ਪਏ ਜਾਂ ਪੇਰੈਂਟਸ ਨੂੰ ਇੰਨਾ ਪੈਸਾ ਨਾ ਲਗਾਉਣਾ ਪਵੇ। So it totally depend upon, again, ਹਰ ਤਰ੍ਹਾਂ ਦੀ university ਔਰ ਹਰ ਤਰ੍ਹਾਂ ਦਾ college ਅਵੇਲੇਬਲ ਹੈ। ਤੁਸੀਂ ਸਿਰਫ ਆ ਕੇ ਸਾਨੂੰ ਇੱਕ ਕਰੈਕਟ ਇਨਫੋਰਮੇਸ਼ਨ ਦਿਓ ਇਨੀਸ਼ੀਅਲੀ ਕਿ ਤੁਹਾਡੇ ਪੇਰੈਂਟਸ ਦੀ ਕੀ ਅਰਨਿੰਗ ਔਰ ਤੁਹਾਡੇ ਪੇਰੈਂਟਸ ਕੋਲ ਕਿੰਨੀ ਸੇਵਿੰਗ ਹੈ। ਅਸੀਂ ਅਕੋਰਡਿੰਗਲੀ ਤੁਹਾਨੂੰ university ਜਾਂ college ਪਿਚ ਕਰ ਦਾਂਗੇ। ਡੈਫੀਨੇਟਲੀ ਤੁਹਾਨੂੰ visa ਵੀ ਮਿਲੇਗਾ, ਐਡਮਿਸ਼ਨ ਵੀ ਮਿਲੇਗੀ ਔਰ ਤੁਸੀਂ Australia ਜਾ ਸਕਦੇ ਹੋ।
ਸੋ I hope students ਨੂੰ ਪੂਰੀ ਕਲੈਰਿਟੀ ਹੋ ਚੁੱਕੀ ਹੈ। ਜਿੱਥੇ ਵੀ ਜਿਨ੍ਹਾਂ ਦੀ ਵੀ ਥੋੜੀ ਕਨਫਿਊਜ਼ਨ ਚੱਲ ਰਹੀ ਸੀ ਫੰਡਸ ਦੀ, university ਦੀ, ਤਾਂ ਮਨਪ੍ਰੀਤ ਜੀ ਨੇ ਬੜੇ ਵਧੀਆ ਢੰਗ ਨਾਲ ਇਹ ਪੂਰੀ ਕਲੈਰਿਟੀ ਦਿੱਤੀ ਹੈ। ਫਿਰ ਵੀ ਕੋਈ ਸਵਾਲ ਹੈ ਮਨ ਦੇ ਵਿੱਚ ਤਾਂ ਨੰਬਰ ਲਗਾਤਾਰ ਡਿਸਪਲੇ ਹੈ, ਇਸ ਉੱਪਰ ਕਾਲ ਕਰੋ, ਪੂਰੀ ਜਾਣਕਾਰੀ ਲਓ ਤਾਂ ਕਿ ਟਾਈਮਲੀ ਤੁਸੀਂ ਸਹੀ ਡਿਸੀਜਨ ਤੇ ਪਹੁੰਚ ਸਕੋ ਔਰ ਆਪਣੇ ਫਿਊਚਰ ਦੇ ਲਈ ਇੱਕ ਚੰਗੇ ਡਿਸੀਜਨ ਦੇ ਨਾਲ ਅੱਗੇ ਵਧ ਸਕੋ। ਔਰ ਬਹੁਤ ਬਹੁਤ thanks Manpreet ਜੀ, ਇਹ ਪੂਰੀ ਇਨਫੋਰਮੇਸ਼ਨ ਸਟੂਡੈਂਟਸ ਦੇ ਨਾਲ ਸਾਂਝੀ ਕਰਨ ਲਈ, ਉਹਨਾਂ ਨੂੰ ਅਵੇਅਰ ਕਰਨ ਦੇ ਲਈ। ਅੱਗੋਂ ਵੀ ਅਸੀਂ ਸਟੂਡੈਂਟਸ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.